ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਅੱਜ ਇੱਕ ਨਵੀਂ ਕਹਾਣੀ ਤੁਹਾਡੇ ਰੂਬਰੂ ਕਰ ਰਹੀ ਹਾਂ ਬਹੁਤ ਹੀ ਵਧੀਆ ਕਹਾਣੀ ਹੈ ਇੱਕ ਪਰਿਵਾਰਕ ਕ੍ਰਿਸਟੀਆਂ ਦੇ ਨਾਲ ਸਬੰਧਿਤ ਕਹਾਣੀ ਹੈ ਜਿਹੜੇ ਕਿ 99% ਘਰਾਂ ਦੀ ਕਹਾਣੀ ਹੋ ਸਕਦੀ ਹੈ ਇਸ ਲਈ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਤਾਂ ਜੋ ਅਸੀਂ ਇਹ ਛੋਟੀ ਜੀ ਜਿਹੜੀ ਗੱਲ ਹੈ ਉਹਨੂੰ ਧਿਆਨ ਦੇ ਵਿੱਚ ਰੱਖੀਏ ਤੇ ਆਪਣੇ ਜਿਹੜੇ ਪਰਿਵਾਰਕ ਰਿਸ਼ਤੇ ਨੇ ਉਹਨਾਂ ਨੂੰ ਬਚਾ ਕੇ ਰੱਖੀਏ ਕਿਉਂਕਿ ਕਈ ਵਾਰ ਗੱਲ ਕੋਈ ਹੁੰਦੀ ਵੀ ਨਹੀਂ ਵੱਡਿਆਂ ਨੂੰ ਵੀ ਮਹਿਸੂਸ ਹੋ ਸਕਦੀ ਹੈ ਛੋਟਿਆਂ ਨੂੰ ਵੀ ਮਹਿਸੂਸ ਹੋ ਸਕਦੀ ਹੈ ਇਸ ਕਰਕੇ ਜੇਕਰ ਅਸੀਂ ਛੋਟੀਆਂ-ਛੋਟੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਾਂਗੇ ਤਾਂ ਅਸੀਂ ਆਪਣੇ ਪਰਿਵਾਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਖੁਸ਼ ਰਹਿ ਸਕਦੇ ਹਾਂ ਤੇ ਅਸੀਂ ਜਿਹੜੀ ਕਹਾਣੀ ਸ਼ੁਰੂ ਕਰ ਰਹੇ ਹਾਂ ਕਹਾਣੀ ਦਾ ਨਾਂ ਹੈ ਮਨ ਦਾਦੀ ਆ ਦੇਖੋ ਮੰਮੀ ਨੇ ਸਟੇਟਸ ਪਾਇਆ ਮਾਈ সুইਟ ਫੈਮਿਲੀ ਲਿਖ ਕੇ ਪੋਤੀ ਨੇ ਮੋਬਾਈਲ ਦਾਦੀ ਅੱਗੇ ਕਰਦਿਆਂ ਕਿਹਾ ਦਾਦੀ ਨੇ ਕੋਲ ਪਈ ਮੇਜ਼ ਤੇ ਰੱਖੀ ਐਨਕ ਦੇ ਸ਼ੀਸ਼ੇ ਸਾਫ਼ ਕਰਦਿਆਂ ਐਨਕ ਲਾਈ ਤੇ ਮੋਬਾਈਲ ਦੇਖਣ ਲੱਗੀ ਪਰ ਦਾਦੀ ਨੇ ਜਿੰਨੀ ਖੁਸ਼ੀ ਨਾਲ ਐਨਕ ਲਾਈ ਸੀ ਉਸ ਦੇ ਚਿਹਰੇ ਨੂੰ ਦੇਖ ਕੇ ਲੱਗਦਾ ਸੀ ਕਿ ਸਾਰੀ ਕਿਤੇ ਉੱਡ ਪੁੱਡ ਗਈ ਆ ਦੇਖੋ ਮੈਂ ਪਾਪਾ ਤੇ ਮੰਮੀ ਕਿੰਨੀ ਸੋਹਣੀ ਹੈ ਨਾ ਹਾਂ ਪੁੱਤਰ ਬਹੁਤ ਸੋਹਣੀ ਹੈ ਜਿਉਂਦੇ ਵਸਤੇ ਰੋ ਦਾਦੀ ਨੇ ਐਨਕ ਉਤਾਰਦੇ ਆਖਿਆ ਉਹ ਪੋਤੀ ਵੱਲ ਪਿੱਠ ਕਰਕੇ ਲੇਟ ਗਈ ਮੱਧਮ ਜਹੀ ਆਵਾਜ਼ ਵਿੱਚ ਉਸਨੇ ਪਤਾ ਨਹੀਂ ਕਿਸ ਨੂੰ ਕਿਹਾ ਮੇਰੇ ਤੋਂ ਬਿਨਾ ਹੀ ਸਵੀਟ ਫੈਮਿਲੀ ਕਿਤੇ ਮੈਂ ਵਾਧੂ ਤਾਂ ਨਹੀਂ ਲੱਗਣ ਲੱਗ ਪਈ ਫੋਟੋ ਵਿੱਚ ਮੇਰੇ ਤੋਂ ਬਿਨਾ ਹੀ ਫੈਮਿਲੀ ਸਵੀਟ ਬਣ ਗਿਆ ਮੈਂ ਤਾਂ ਕਦੇ ਕਿਸੇ ਨੂੰ ਕੁਝ ਕਿਹਾ ਵੀ ਨਹੀਂ ਕੋਈ 3 ਕਰੇ ਕੋਈ 13 ਅਗਲਿਆਂ ਦਾ ਘਰ ਐ ਪਰ ਬਣਾਇਆ ਤਾਂ ਮੈਂ ਹੀ ਐ ਕਿੰਨੀਆਂ ਔਖਾਂ ਕੱਟ ਕੇ ਕੀ ਮੈਂ ਪਰਿਵਾਰ ਦਾ ਹਿੱਸਾ ਨਹੀਂ ਸਾਹਮਣੇ ਕੰਧ ਤੇ ਲੱਗੀ ਆਪਣੇ ਪਤੀ ਦੀ ਤਸਵੀਰ ਵੱਲ ਵੇਖਣ ਲੱਗੀ ਉਸ ਨੂੰ ਦੁਨੀਆ ਛੱਡ ਕੇ ਗਏ ਨੂੰ 30 ਸਾਲ ਹੋ ਗਏ ਸਨ ਦੋਵੇਂ ਬੱਚੇ ਉਸ ਸਮੇਂ ਬਹੁਤ ਛੋਟੇ ਸਨ ਜਿਹੜੀਆਂ ਮੁਸ਼ਕਲਾਂ ਨਾਲ ਉਸਨੇ ਬੱਚਿਆਂ ਨੂੰ ਪਾਲਿਆ ਤੇ ਪੜਾਇਆ ਸਭ ਅੱਖਾਂ ਅੱਗੇ ਆ ਗਿਆ ਬੱਚਿਆਂ ਦੀ ਸਲਾਮਤੀ ਲਈ ਨੰਗੇ ਪੈਰੀ ਧਾਰਮਿਕ ਸਥਾਨਾਂ ਤੇ ਜਾ ਕੇ ਨੱਕ ਰਗੜੇ ਪੜਾ ਕੇ ਨੌਕਰੀਆਂ ਕਰਨ ਦੇ ਕਾਬਿਲ ਬਣਾਇਆ ਪੋਤੀ ਨੂੰ ਉਸਨੇ ਰਾਤਾਂ ਜਾਗ-ਜਾਗ ਪਾਲਿਆ ਆਪਣੀ ਢਿੱਡੋਂ ਜੰਮੀ ਔਲਾਦ ਵਾਂਗ ਘਰ ਦੇ ਕੰਮ ਵੀ ਉਸਨੇ ਛੱਡੇ ਨਹੀਂ ਸਨ ਅੱਦੇ ਕੰਮੋ ਖੁਸ਼ੀ-ਖੁਸ਼ੀ ਕਰ ਦਿੰਦੀ ਆਖਦੀ ਕਿ ਹੱਥ ਪੈਰ ਚੱਲਦੇ ਰਹਿਣ ਤਾਂ ਸਰੀਰ ਵੀ ਠੀਕ ਰਹਿੰਦਾ ਏ ਅੱਜ ਉਸ ਨੂੰ ਸਰੀਰ ਵੀ ਥੱਕਿਆ ਥੱਕਿਆ ਲੱਗ ਰਿਹਾ ਸੀ ਉਸ ਨੂੰ ਜਾਪ ਰਿਹਾ ਸੀ ਜਿਵੇਂ ਉਹ ਚਿਰਾਂ ਤੋਂ ਬਿਮਾਰ ਹੋਵੇ ਉਸ ਦੀਆਂ ਸਾਰੀਆਂ ਪੀੜਾਂ ਹਰੀਆਂ ਹੋ ਗਈਆਂ ਵਾਰ-ਵਾਰ ਸਵੀਟ ਫੈਮਿਲੀ ਵਿੱਚ ਆਪਣੇ ਆਪ ਨੂੰ ਲੱਭਦੀ ਉੱਠਣ ਲੱਗਿਆ ਉਸ ਨੂੰ ਕਮਜ਼ੋਰੀ ਮਹਿਸੂਸ ਹੋਈ ਨੂੰ ਉਸ ਦੇ ਕਮਰੇ ਵਿੱਚ ਆਈ ਉਸ ਦਾ ਉਹਨੂੰ ਬੁਲਾਉਣ ਨੂੰ ਜੀ ਨਾ ਕੀਤਾ ਗਵੰਡਣਾ ਦੀਆਂ ਗੱਲਾਂ ਚੇਤੇ ਆਉਣ ਲੱਗੀਆਂ ਜਿਹੜੀਆਂ ਆਖਦੀਆਂ ਹੁੰਦੀਆਂ ਸਨ ਜਿੰਨਾ ਮਰਜੀ ਜ਼ੋਰ ਲਾ ਲਵੋ ਨੂਹਾ ਧੀਆ ਨਹੀਂ ਬਣ ਸਕਦੀਆਂ ਧੀਆ ਕਿਉਂ ਬਣਾਉਣਾ ਹੈ ਨੂਹਾ ਹੀ ਰਹਿਣ ਦਿਓ ਨੂਹਾ ਵੀ ਤਾਂ ਪਿਆਰੀਆਂ ਹੁੰਦੀਆਂ ਨੇ ਉਹ ਹੱਸ ਕੇ ਆਖ ਦਿੰਦੀ ਅੱਜ ਉਹਨੂੰ ਲੱਗ ਰਿਹਾ ਸੀ ਸ਼ਾਇਦ ਉਹ ਸੱਚੀ ਕਹਿੰਦੀਆਂ ਸਨ ਉਹ ਆਪਣੇ ਆਪ ਨੂੰ ਕੋਸ ਰਹੀ ਸੀ ਕਦੇ ਸੋਚਦੀ ਐਨੀ ਬੁਰੀ ਵੀ ਨਹੀਂ ਉਸਦੀ ਨੂੰ ਠੀਕ ਤਾਂ ਚੱਲ ਰਿਹਾ ਹੈ ਪਰਿਵਾਰ ਫਿਰ ਗਵੰਡਣਾ ਦੀਆਂ ਗੱਲਾਂ ਭਾਰੂ ਹੋ ਜਾਂਦੀਆਂ ਫਿਰ ਸੋਚਦੀ ਗਵੰਡਣਾ ਠੀਕ ਹੀ ਆਖਦੀਆਂ ਸਨ ਮੈਂ ਇਹ ਨਹੀਂ ਉਸ ਨੂੰ ਕਦੇ ਕੁਝ ਕਿਹਾ ਜਿਸ ਦਿਨ ਆਖ ਦਿੱਤਾ ਉਸ ਦਿਨ ਪਤਾ ਨਹੀਂ ਕੀ ਕੀ ਸੁਣਨਾ ਪਊ ਮੈਂ ਸੱਚੀ ਕਮਲੀ ਆ ਜਿਨੇ ਆਉਂਦੀ ਨੂੰ ਸਿਰ ਤੇ ਬਿਠਾ ਲਿਆ ਅੱਜ ਮੈਂ ਪਰਿਵਾਰ ਵਿੱਚੋਂ ਕੱਢ ਕੇ ਵਹਾ ਮਾਰੀ ਹੁਣ ਮੈਂ ਕਿੱਥੇ ਜਾਵਾਂ ਮੈਨੂੰ ਵੀ ਬੁਲਾ ਲਿਆ ਹੁਣ ਉਹ ਆਪਣੇ ਪਤੀ ਦੀ ਫੋਟੋ ਬਲ ਦੇਖ ਕੇ ਮਨ ਹੀ ਮਨ ਉਸ ਨਾਲ ਗੱਲਾਂ ਕਰ ਰਹੀ ਸੀ ਉਸ ਦੀਆਂ ਅੱਖਾਂ ਪਰ ਆਈਆਂ ਇੱਕ ਅੱਖ ਦਾ ਪਾਣੀ ਡੁੱਲ ਗਿਆ ਤੇ ਦੂਜੀ ਦਾ ਪਹਿਲਾਂ ਹੀ ਦੁਪੱਟੇ ਨਾਲ ਸਮੇਟ ਲਿਆ ਪੋਤੀ ਨੇ 2-3 ਵਾਰ ਦਾਦੀ ਦਾ ਮੂੰਹ ਚੁੰਮਣ ਦੀ ਕੋਸ਼ਿਸ਼ ਕੀਤੀ ਪਰ ਉਸ ਨੇ ਪਰੇ ਨੂੰ ਧੱਕ ਦਿੱਤਾ ਪੋਤੀ ਆਮ ਕਰਕੇ ਦਾਦੀ ਨਾਲ ਹੀ ਸ਼ਰਾਰਤਾਂ ਕਰਦੀ ਕਿਉਂਕਿ ਮਾਪਿਓ ਦੋਵੇਂ ਨੌਕਰੀ ਕਰਦੇ ਸਨ ਦਾਦੀ ਕੀ ਹੋ ਗਿਆ? ਪੋਤੀ ਨੇ ਰੋਣਾ ਜਿਹਾ ਮੂੰਹ ਬਣਾ ਕੇ ਆਖਿਆ। ਮੈਨੂੰ ਛੇੜਨਾ, ਮੇਰਾ ਮਨ ਠੀਕ ਨਹੀਂ। ਉਸਨੇ ਕੁੜੀ ਵੱਲੋਂ ਮੂੰਹ ਫੇਰਦਿਆਂ ਆਖਿਆ। ਕੁੜੀ ਚੁੱਪ ਹੋ ਗਈ, ਮੋਬਾਈਲ ਤੇ ਗੇਮ ਖੇਡਦੀ-ਖੇਡਦੀ ਥੋੜੀ ਦੇਰ ਬਾਅਦ ਆਪਣੀ ਦਾਦੀ ਵੱਲ ਵੇਖ ਲੈਂਦੀ। ਉਹ ਦਾਦੀ ਆਹ ਦੇਖੋ ਪਹਿਲੇ ਫੋਟੋ ਤੋਂ ਵੀ ਕੈਂਟ ਕੁੜੀ ਨੇ ਦਾਦੀ ਨੂੰ ਐਨਕ ਫੜਾਉਂਦਿਆਂ ਕਿਹਾ ਮੈਂ ਨਹੀਂ ਦੇਖਣੀ ਫੇਰ ਦੇਖ ਲਵਾਂ ਪਰ ਕੁੜੀ ਦੀ ਜਿੱਦ ਮੂਰੇ ਦਾਦੀ ਦੀ ਇੱਕ ਨਾ ਚੱਲੀ ਉਹਨੇ ਉਤਰੇ ਜਿਹੇ ਜੀ ਨਾਲ ਐਨਕ ਲਾਈ ਦਾਦੀ ਆ ਦੇਖੋ ਤੁਸੀਂ ਇਥਾਂ ਲਿਖਿਆ ਮੇਰੇ ਪਿਆਰੇ ਪਰਿਵਾਰ ਦੀ ਉਹ ਸ਼ਖਸੀਅਤ ਜਿਸ ਦੀ ਮਿਹਨਤ ਤੇ ਦੁਆਵਾ ਸਦਕਾ ਅਸੀਂ ਸਾਰੇ ਖੁਸ਼ ਹਾਂ ਪਹਿਲਾਂ ਮੈਂ ਗੇਮ ਖੇਡ ਰਹੀ ਸੀ ਇਸ ਕਰਕੇ ਇਹ ਫੋਟੋ ਦਿਖਾਉਣੀ ਰਹਿ ਗਈ ਦਾਦੀ ਦੇ ਚਿਹਰੇ ਤੇ ਮੁਸਕਰਾਹਟ ਆਉਣ ਲੱਗੀ ਉਹ ਵਾਰ-ਵਾਰ ਪੜ ਰਹੀ ਸੀ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਵਾਲੀ ਚਮਕ ਆ ਰਹੀ ਸੀ ਸੱਚੀ ਉਸ ਦੀ ਫੋਟੋ ਬੜੀ ਟੌਰ ਵਾਲੀ ਸੀ ਸੂਟ ਵੀ ਬੜਾ ਸੋਹਣਾ ਜੱਚਿਆ ਸੀ ਦੁਪट्टे ਦੇ ਚਾਰੇ ਪਾਸੇ ਬਰੀਕ-ਬਰੀਕ ਕਢਾਈ ਸੀ ਇਹ ਸੂਟ ਵੀ ਤਾਂ ਨੂਨ ਨੇ ਧੱਕੇ ਨਾਲ ਲੈ ਕੇ ਦਿੱਤਾ ਸੀ ਆਖਦੀ ਸੀ ਮੰਮੀ ਸੋਹਣੇ ਸੋਹਣੇ ਕੱਪੜੇ ਪਾਇਆ ਕਰੋ ਦੇਖਣ ਵਾਲਾ ਕੀ ਕਹੂਗਾ ਨੂੰ ਪੁੱਤ ਸਰਕਾਰੀ ਨੌਕਰੀ ਕਰਦੇ ਨੇ ਤੇ ਮਾਂ ਹੋਈ ਕਿਸੇ ਪਿਟੇ ਕੱਪੜੇ ਪਾਈ ਫਿਰਦੀ ਐ ਕੱਪੜਾ ਲੀੜਾ ਜੁੱਤੀ ਜੋੜਾ ਨੂੰ ਨੇ ਤਾਂ ਕਦੇ ਕਸਰ ਨਹੀਂ ਛੱਡੀ ਨਾਲੇ ਜੀ ਨੂੰ ਲੋਕ ਲਾਜ ਦੀ ਪਰਵਾਹ ਹੋਵੇ ਉਹ ਆਪਣੇ ਫਰਜ਼ਾਂ ਤੋਂ ਭੱਜਦਾ ਨਹੀਂ ਹੁੰਦਾ ਕੁਝ ਸਮਾਂ ਦੇਖਦੀ ਰਹੀ ਫਿਰ ਉਸਨੇ ਮੋਬਾਈਲ ਕੁੜੀ ਵੱਲ ਵਧਾਇਆ ਨਹੀਂ ਦਾਦੀ ਹੁਣ ਮੈਂ ਆਪਣੀ ਕਿਤਾਬ ਪੜ੍ਹਨ ਲੱਗੀਆਂ ਮੈਂ ਵੀ ਕਿੰਨੀ ਕੰਮ ਲਈਆਂ ਪਤਾ ਨਹੀਂ ਕੀ ਪੁੱਠਾ ਸਿੱਧਾ ਸੋਚੀਂ ਜਾ ਰਹੀ ਸੀ ਬੰਤੋ ਦੀ ਨੂੰ ਆਪਣੇ ਜਵਾਕਾਂ ਨੂੰ ਬੰਤੋ ਦੇ ਕੋਲ ਵੀ ਨਹੀਂ ਲਗਣ ਦਿੰਦੀ ਮੇਰੀ ਨੂੰ ਨੇ ਕਦੇ ਨਹੀਂ ਰੁਕਿਆ ਕੋਈ ਪ੍ਰੋਗਰਾਮ ਹੋਵੇ ਭਾਵੇਂ ਘਰ ਵਿੱਚ ਭਾਵੇਂ ਇਹਦੇ ਪੇਕਿਆਂ ਦੇ ਮੈਨੂੰ ਪੂਰਾ ਮਾਣ ਦਿੰਦੇ ਨੇ ਮੈਨੂੰ ਹੋਰ ਕੀ ਚਾਹੀਦਾ ਜੇ ਮੁੰਡਾ ਮੈਨੂੰ ਕਈ ਵਾਰ ਖਿੱਚਦਾ ਉਹ ਨੂੰ ਆਖ ਦਿੰਦੀ ਏ ਕਿ ਮੰਮੀ ਨੂੰ ਆਦਰ ਨਾਲ ਬੋਲਿਆ ਕਰੋ। ਬਸ ਕਦੇ ਚੁੱਪ ਜਹੀ ਹੋ ਜਾਂਦੀ ਏ। ਉਦੋਂ ਪਤਾ ਨਹੀਂ ਕੀ ਹੋ ਜਾਂਦਾ। ਮਾਂ ਆਖਦੀ ਹੁੰਦੀ ਸੀ ਕੁੜੀਆਂ ਦੇ ਅੰਦਰ ਕਈ ਖਾਨੇ ਬਣੇ ਹੁੰਦੇ ਨੇ। ਦਰਦ ਸਮੋਣ ਦੇ ਲਈ। ਪੇਕਿਆਂ ਦਾ ਦਰਦ ਸੌਰਿਆਂ ਸਾਹਮਣੇ ਨਹੀਂ ਦੱਸਦੀਆਂ। ਕਿ ਕੱਲ ਨੂੰ ਕੀ ਪਤਾ ਹੈ ਕਿਹੜੀ ਗੱਲ ਦਾ ਮੇਣਾ ਬਣਾ ਕੇ ਮਾਰ ਦੇਣ। ਸੌਰਿਆਂ ਦਾ ਭੇਤ ਪੇਕਿਆਂ ਕੋਲ ਨਹੀਂ ਦਿੰਦੀਆਂ। ਪੇਕੇਆਂ ਦੀ ਚੰਗਿਆਈ ਨਾਲ ਸਹੁਰੇ ਘਰ ਵਿੱਚ ਆਦਰ ਮਿਲਦਾ ਹੈ ਅਤੇ ਸਹੁਰਿਆਂ ਦੇ ਚੰਗੇ ਹੋਣ ਨਾਲ ਪੇਕੇ ਘਰ ਮਾਣ ਮਿਲਦਾ ਹੈ ਪਰ ਪਰ ਇਹ ਗੱਲਾਂ ਤਾਂ ਪਿੱਛੇ ਛੁੱਟ ਗਈਆਂ ਹੁਣ ਤਾਂ ਪਰਿਵਾਰ ਦੇ ਜੀਆਂ ਨੂੰ ਅਜੇ ਪੂਰੀ ਗੱਲ ਦਾ ਪਤਾ ਨਹੀਂ ਹੁੰਦਾ ਰਿਸ਼ਤੇਦਾਰਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਫੋਨ ਦਾ ਬਟਨ ਦੱਬਣ ਲੱਗਿਆਂ ਸਕ੍ਰੀਨ ਤੇ ਵੀ ਨਹੀਂ ਲੱਗਦਾ ਦੇਖਦਿਆਂ ਦੇਖਦਿਆਂ ਸਭ ਬਦਲ ਗਿਆ ਮੈਂ ਵੀ ਬਦਲ ਗਈ ਸਾਂ ਅੱਜ ਤਾਂ ਭਾਵੇਂ ਥੋੜੀ ਦੇਰ ਲਈ ਸਿਰਫ ਇੱਕ ਫੋਟੋ ਨੂੰ ਦੇਖ ਕੇ ਮੈਂ ਸਾਰਾ ਕੁਝ ਭੁੱਲ ਚਲੀ ਸੀ ਕਿ ਮੇਰੇ ਬੱਚੇ ਮੇਰੀ ਹਰ ਲੋੜ ਦਾ ਕਿੰਨਾ ਖਿਆਲ ਰੱਖਦੇ ਨੇ ਮੈਂ ਤਾਂ ਲੋਕਾਂ ਦੀ ਮਾਵਾਂ ਨੂੰ ਸਮਝਾਉਂਦੀ ਹੁੰਦੀ ਸੀ ਜਵਾਕ ਹੁਣ ਸਾਰਾ ਦਿਨ ਮਾਵਾਂ ਦੇ ਦੁਆਲੇ ਹੀ ਘੁੰਮਦੇ ਰਹਿਣ ਉਹਨਾਂ ਆਪਣੇ ਕੰਮ ਵੀ ਤਾਂ ਕਰਨੇ ਹੁੰਦੇ ਨੇ ਹਾਂ ਬਣ ਦਾ ਸਤਕਾਰ ਹਰ ਬਜ਼ੁਰਗ ਨੂੰ ਮਿਲਣਾ ਚਾਹੀਦਾ ਪਰ ਮੈਨੂੰ ਤਾਂ ਮਿਲ ਰਿਹਾ ਹੈ ਕੁਝ ਸਮਾਂ ਪਹਿਲਾਂ ਉਸ ਦੇ ਅੰਦਰ ਪੈਦਾ ਹੋਇਆ ਰਿਸ਼ਤਿਆਂ ਨੂੰ ਮਾਰਨ ਵਾਲਾ ਜ਼ਹਿਰ ਹੌਲੀ-ਹੌਲੀ ਆਪਣੇ ਪਰਿਵਾਰ ਲਈ ਦੁਆਵਾਂ ਵਿੱਚ ਬਦਲ ਰਿਹਾ ਸੀ ਉਹ ਇੱਕ ਤੱਕ ਆਪਣੀ ਪੋਤੀ ਵੱਲ ਦੇਖ ਰਹੀ ਸੀ ਉਸ ਲਈ ਪਿਆਰ ਉਮੜ ਰਿਹਾ ਸੀ ਕਿੰਨਾ ਕੁ ਕੰਮ ਰਹਿ ਗਿਆ ਪੁੱਤ ਤੇਰਾ ਉਸਨੇ ਪੁੱਛਿਆ ਬਸ 2 ਮਿੰਟ ਦਾ ਰਹਿ ਗਿਆ ਕੁੜੀ ਨੇ ਦੋ ਉਂਗਲਾਂ ਖੜੀਆਂ ਕਰਕੇ ਆਖਿਆ ਉਹ ਉਡੀਕ ਰਹੀ ਸੀ ਕਦੋਂ ਉਸਦੀ लाਡਲੀ ਪੋਤੀ ਦਾ ਕੰਮ ਖਤਮ ਹੋਵੇ ਅਤੇ ਉਹ ਉਸ ਨੂੰ ਕੋਲ ਬੁਲਾਵੇ ਕੰਮ ਖਤਮ ਕਰਕੇ ਕੁੜੀ ਨੇ ਕਿਤਾਬਾਂ ਕਾਪੀਆਂ ਬੜੇ ਸਲੀਕੇ ਨਾਲ ਬਸਤੇ ਵਿੱਚ ਪਾਈਆਂ ਉਹ ਥੋੜਾ ਝਿਜਕਦੀ ਜਹੀ ਦਾਦੀ ਕੋਲ ਬਿਨਾਂ ਬੁਲਾਏ ਹੀ ਆ ਗਈ ਦਾਦੀ ਦਾ ਹੱਥ ਫੜ ਕੇ ਉਸ ਦੀਆਂ ਉਂਗਲਾਂ ਨਾਲ ਖੇਡ ਰਹੀ ਸੀ ਫਿਰ ਆਪਣੇ ਹੱਥ ਨਾਲ ਜੋੜ ਕੇ ਦੇਖਣ ਲੱਗੀ ਉਹ ਸੋਚ ਰਹੀ ਸੀ ਬੱਚੇ ਦੀ ਛੋਹ ਵਿੱਚ ਕਿੰਨਾ ਆਨੰਦ ਹੁੰਦਾ ਹੈ ਮੇਰਾ ਦਿਮਾਗ ਪਤਾ ਨਹੀਂ ਕਿਹੜੇ ਪੁੱਠੇ ਰਾਹ ਤੁਰ ਚੱਲਿਆ ਸੀ ਮੇਰਾ ਹੱਥ ਅਜੇ ਵੀ ਛੋਟਾ ਹੈ ਤੁਹਾਡੇ ਹੱਥ ਨਾਲੋਂ ਕੁੜੀ ਨੇ ਮੂੰਹ ਫੁਲਾ ਕੇ ਕਿਹਾ ਦਾਦੀ ਨੇ ਦੋਵਾਂ ਹੱਥਾਂ ਨਾਲ ਕੁੜੀ ਨੂੰ ਨੇੜੇ ਕੀਤਾ ਤੇ ਉਸ ਦਾ ਮੱਥਾ ਚੁੰਮ ਲਿਆ ਤੇ ਪਿਆਰ ਨਾਲ ਕਿਹਾ ਅਜੇ ਮੇਰਾ ਪੁੱਤ ਛੋਟਾ ਹੈ ਇਸ ਲਈ ਦਾਦੀ ਤੁਹਾਡਾ ਮਨ ਠੀਕ ਹੋ ਗਿਆ ਉਸ ਨੇ ਦਾਦੀ ਦੀ ਛਾਤੀ ਤੇ ਆਪਣਾ ਸਿਰ ਰੱਖ ਦਿਆਂ ਆਖਿਆ ਮੰਨ ਲਾ ਕੀ ਹੈ ਕਦੇ ਇਧਰ ਨੂੰ ਕੋੜੇ ਭੁਜਾ ਲੈਂਦਾ ਕਦੇ ਉਧਰ ਨੂੰ ਇਹ ਤਾਂ ਡੋਬੇ ਸੋਕੇ ਹੁੰਦਾ ਹੀ ਰਹਿੰਦਾ ਇਹ ਮਨ ਦੀ ਖੇਡ ਹੈ ਸਾਰੀ ਉਸ ਨੇ ਕੁੜੀ ਦੇ ਸਿਰ ਤੇ ਹੱਥ ਫੇਰਦਿਆਂ ਕਿਹਾ ਕੁੜੀ ਨੂੰ ਭਾਵੇਂ ਦਾਦੀ ਦੀ ਪੂਰੀ ਗੱਲ ਦੀ ਸਮਝ ਨਾ ਪਈ ਪਰ ਉਹ ਖੁਸ਼ ਸੀ ਕਿ ਦਾਦੀ ਦਾ ਮਨ ਹੁਣ ਠੀਕ ਹੈ ਇਹ ਪਰਿਵਾਰਕ ਰਿਸ਼ਤਿਆਂ ਦੇ ਨਾਲ ਸੰਬੰਧਿਤ ਇੱਕ ਕਹਾਣੀ ਹੈ ਤੇ ਇਹਦੇ ਵਿੱਚ ਜਿਹੜੀਆਂ ਗਲਤਫਹਿਮੀਆਂ ਹੁੰਦੀਆਂ ਨੇ ਰਿਸ਼ਤਿਆਂ ਦੇ ਵਿੱਚ ਕਈ ਵਾਰ ਉਹਦੇ ਨਾਲ ਜਿਹੜੇ ਰਿਸ਼ਤੇ ਨੇ ਉਹ ਖੇਰੂ-ਖੇਰੂ ਹੋ ਜਾਂਦੇ ਨੇ ਇਸ ਕਰਕੇ ਜਿਹੜੀਆਂ ਗਲਤਫਹਿਮੀਆਂ ਨੇ ਭਾਵੇਂ ਘਰ ਦੇ ਵਿੱਚ ਵੱਡੇ ਬਜ਼ੁਰਗ ਨੇ ਛੋਟੇ ਨੇ ਭਾਵੇਂ ਬੱਚੇ ਨੇ ਕਿਸੇ ਦੇ ਮਨ ਦੇ ਵਿੱਚ ਨਹੀਂ ਪੈਦਾ ਹੋਣੀਆਂ ਚਾਹੀਦੀਆਂ ਜੇਕਰ ਅਸੀਂ ਆਪਣੇ ਰਿਸ਼ਤਿਆਂ ਨੂੰ ਵਧੀਆ ਢੰਗ ਦੇ ਨਾਲ ਨਿਭਾਉਣਾ ਚਾਹੁੰਦੇ ਹਾਂ ਤੇ ਮੈਂ ਉਮੀਦ ਕਰਦੀ ਹਾਂ ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਭਾਵੇਂ ਵੱਡੇ ਬਜ਼ੁਰਗ ਨੇ ਭਾਵੇਂ ਉਹਨਾਂ ਨੂੰ ਸੰਭਾਲਣ ਵਾਲੇ ਨੂੰ ਪੁੱਤ ਨੇ ਪੋਤਾ-ਪੋਤੀ ਨੇ ਉਹ ਸਾਰੇ ਸਿੱਖ ਸਕਣ ਕਿਸੀਂ ਇੱਕ ਦੂਸਰੇ ਦੇ ਨਾਲ ਕਿਸ ਤਰੀਕੇ ਨਾਲ ਰਹਿਣਾ ਹੈ ਕਿਵੇਂ ਦੂਸਰੇ ਨੇ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਦੀ ਕਦਰ ਕਰਨੀ ਹੈ ਧੰਨਵਾਦ ਜੀ